ਪ੍ਰੈਸ ਐਸੋਸੀਏਸ਼ਨ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪਿੰਡ ਸਾਦਿਕ ਵਿਖੇ ਸਟੇਡੀਅਮ 'ਚ ਪ੍ਰੈਸ ਐਸੋਸੀਏਸ਼ਨ ਪੰਜਾਬ ਪ੍ਰਧਾਨ ਗੋਰਾ ਸੰਧੂ ਜੀ ਅਗਵਾਈ ਹੇਠ ਅਤੇ ਗੁਲਜ਼ਾਰ ਮਦੀਨਾ ਇਕਾਈ ਸਾਦਿਕ ਦੀ ਅਗਵਾਈ ਹੇਠ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਦੇ ਵਿੱਚ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੀ ਧਰਮ ਪਤਨੀ ਅਮਨਦੀਪ ਕੌਰ ਢਿੱਲੋਂ ਪਹੁੰਚੇ। ਉੱਥੇ ਉਹਨਾਂ ਪਹੁੰਚਣ ਤੇ ਸਵਾਗਤ ਕੀਤਾ ਗਿਆ। ਵੱਖ-ਵੱਖ ਗੀਤਾਂ ਤੇ ਬੱਚਿਆਂ ਵੱਲੋਂ ਕੋਰੀਓਗ੍ਰਾਫੀ ਕੀਤੀ ਗਈ ਅਤੇ ਬੱਚਿਆਂ ਨੂੰ ਇਨਾਮ ਸਨਮਾਨ ਵੀ ਕੀਤਾ ਗਿਆ। ਇਸ ਦੌਰਾਨ ਆਈਆਂ ਹੋਈਆਂ ਮਹਾਨ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਤੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੀ ਧਰਮ ਪਤਨੀ ਅਮਨਦੀਪ ਕੌਰ ਢਿੱਲੋਂ ਨੂੰ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਅਮਨਦੀਪ ਕੌਰ ਢਿੱਲੋਂ ਨੇ ਨੱਚ ਕੇ ਤੀਆਂ ਦੇ ਮੇਲਾ ਮਨਾਇਆ ਅਤੇ ਇਸ ਦੌਰਾਨ ਆਈਆਂ ਹੋਈਆਂ ਮੁਟਿਆਰਾਂ ਨੇ ਪੀਂਘਾਂ ਝੂਟੀਆਂ ਅਤੇ ਤੀਆਂ ਦਾ ਤਿਉਹਾਰ ਬੜੀ ਸ਼ਰਧਾ ਤੇ ਭਾਵਨਾ ਨਾਲ ਔਰਤਾਂ ਵੱਲੋਂ ਮਨਾਇਆ ਗਿਆ। ਅਤੇ ਤੁਸੀਂ ਦੇਖ ਰਹੇ ਹੋ K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਸਾਡੇ ਦਰਮਿਆਨ ਸਰਦਾਰ ਬਲਜਿੰਦਰ ਸਿੰਘ ਜੀ ਔਲਖ, ਸਰਪੰਚ ਦੀਪ ਸਿੰਘ ਵਾਲਾ, ਸਰਦਾਰ ਹਰਵਿੰਦਰ ਸਿੰਘ ਜੀ ਟਿੱਕਾ ਸੰਧੂ ਸਾਬਕਾ। ਮੈਂ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੀਆਂ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ। ਅਮਨਦੀਪ ਕੌਰ ਢਿੱਲੋਂ ਸੁਪਤਨੀ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ, ਸਾਬਕਾ ਐਮਐਲਏ ਫਰੀਦਕੋਟ, ਉਹ ਸਾਡੇ ਵਿਚਕਾਰ ਪਹੁੰਚ ਚੁੱਕੇ ਆ, ਸਨਮਾਨ ਕਰ ਸਕੀਏ। ਉਸ ਤੋਂ ਬਾਅਦ ਸਾਰਿਆਂ ਨੂੰ ਵਾਰੀ-ਵਾਰੀ ਅਸੀਂ ਇਸੇ ਤਰ੍ਹਾਂ ਸੱਦਾ ਦੇਵਾਂਗੇ। ਬੀਬਾ ਮਨਪ੍ਰੀਤ ਕੌਰ ਸੰਧੂ ਜੀ ਵੀ ਆ ਜਾਣ।
ਸਾਰੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ ਜੀ, ਤਾਂ ਜੋ ਅੱਗੇ ਤੋਂ ਵੀ ਇਹ ਆਪਣਾ ਵਧੀਆ ਪਰਫਾਰਮੈਂਸ।
ਪਤਾ ਜੀ? ਬੋਲੋ। ਨਵੀਂ ਜਨ ਨਵੀਂ ਜਨਰੇਸ਼ਨ ਨੋਟ ਕਰ ਲਓ ਜੀ, ਨਵੀਂ ਜਨਰੇਸ਼ਨ ਕੁੜੀਆਂ, ਉਹਨੂੰ ਗਲੋਟਾ ਕਹਿੰਦੇ ਆ। ਅਗਲਾ ਕੁਐਸਚਨ ਜੀ।
ਰਾਮ ਰੱਖੀ ਨੇ ਭਾਲੀ, ਡਿੱਗ ਪਈ ਲੱਜ ਵੇ ਬਹੁਤੇ ਹਰਖਾਂ ਵਾਲੀ, ਸਾਉਣ ਦਿਆ ਬੱਦਲਾ ਵੇ, ਭਿਉਂਦੀ ਹੀਰ ਸਿਆਲਾਂ ਵਾਲੀ, ਸਾਉਣ ਦਿਆ ਬੱਦਲਾ ਵੇ। ਰਾਮ ਰੱਖੀ ਨੇ ਭਾਲੀ, ਇਹ ਵੀ ਆਪਣਾ ਇੱਕ ਸੱਭਿਆਚਾਰ ਹੈ ਜੀ, ਕਲਚਰ ਹੈ। ਜਦੋਂ ਕਿਸੇ ਦੀ ਕੋਈ ਚੀਜ਼ ਗਵਾ ਜਾਂਦੀ ਤਾਂ ਆਪਾਂ ਉਹਦੀ ਲੱਭਣ।
ਧੰਨਵਾਦ ਕਰਦੇ ਹਾਂ। ਸੋ ਆਪਣੇ ਨਿੱਜੀ ਰੁਝਾਨਾਂ ਵਿੱਚ, ਕੰਮਾਂ ਕਾਰਾਂ ਵਿੱਚ ਹਰੇਕ ਬੰਦੇ ਨੂੰ ਕੋਈ ਨਾ ਕੋਈ ਟੈਨਸ਼ਨ ਕਿਤੇ ਨਾ ਕਿਤੇ ਖੁੱਭਿਆ ਰਹਿੰਦਾ। ਸੋ ਅੱਜ ਜਿਹੜਾ ਆਪਾਂ ਸਮਾਂ ਕੱਢਿਆ ਘੰਟਾ ਡੇਢ ਘੰਟਾ, ਇਹ ਜਮਾਂ ਟੈਨਸ਼ਨ ਧੰਨਵਾਦ ਕਰਦੇ ਹਾਂ। ਸੋ ਆਪਣੇ ਨਿੱਜੀ ਰੁਝਾਨਾਂ ਵਿੱਚ, ਕੰਮਾਂ ਕਾਰਾਂ ਵਿੱਚ ਹਰੇਕ ਬੰਦੇ ਨੂੰ ਕੋਈ ਨਾ ਕੋਈ ਟੈਨਸ਼ਨ ਕਿਤੇ ਨਾ ਕਿਤੇ ਖੁੱਭਿਆ ਰਹਿੰਦਾ। ਸੋ ਅੱਜ ਜਿਹੜਾ ਆਪਾਂ ਸਮਾਂ ਕੱਢਿਆ ਘੰਟਾ ਡੇਢ ਘੰਟਾ, ਇਹ ਜਮਾਂ ਨਹੀਂ ਜੀ, ਮੱਸਿਆ ਤੋਂ ਸ਼ੁਰੂ ਹੁੰਦਾ। ਆਪਾਂ ਦੱਸੋ। Very good, very good. ਮੱਸਿਆ ਤੋਂ, ਤੀਜ ਤੋਂ ਸ਼ੁਰੂ ਹੁੰਦਾ ਤੇ ਪੁੰਨਿਆ ਤੋਂ ਖਤਮ ਹੁੰਦਾ। ਧੰਨਵਾਦ ਜੀ। ਤੀਆਂ ਵਿੱਚ ਕਿਹੜੀਆਂ ਕਿਹੜੀਆਂ ਚਾਰ ਚੀਜ਼ਾਂ ਜਿਹੜੀਆਂ ਮਸ਼ਹੂਰ ਆਪਾਂ ਖਾਂਦੇ ਆ? ਤੀਆਂ ਦੇ ਦਿਨਾਂ ਗੱਲਾਂ 'ਚ ਮਸ਼ਹੂਰ ਚਾਰ ਚੀਜ਼ਾਂ ਆਪਾਂ ਖਾਂਦੇ, ਕਿਹੜੇ ਕਿਹੜੇ ਪਕਵਾਨ? ਹਾਂਜੀ।
ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਸਮਾਂ ਕੱਢਿਆ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਨਿੱਘੀ ਜੀ ਆਇਆਂ। ਉਹਨਾਂ ਦਾ ਸਾਡੇ ਇਲਾਕੇ ਦੀਆਂ ਬੀਬੀਆਂ ਵੱਲੋਂ ਔਰ ਸਾਡੇ ਪ੍ਰੈਸ ਕਲੱਬ ਵੱਲੋਂ ਸਨਮਾਨ ਕੀਤਾ ਜਾਣਾ ਜੀ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ। ਨਹੀਂ ਨਹੀਂ, ਤੁਰ ਪੜੋ ਤੁਸੀਂ ਇਹਦਾ ਆਨੰਦ ਮਾਣੋ।
ਅੱਜ ਅਸੀਂ ਇੱਥੇ ਤੀਆਂ ਦੇ ਤਿਉਹਾਰ ਵਿੱਚ ਸਾਦਕ ਇਕੱਠੇ ਹੋਏ ਹਾਂ। ਮੇਰੀ ਸਾਰੀ ਆਪਣੀ ਬੀਬੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ।
ਰਘਬੀਰ ਸਿੰਘ ਢਿੱਲੋਂ, ਇਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ।
ਤੇ ਸਾਲ 'ਚ ਐਸਾ ਮੌਕਾ ਆਉਂਦਾ ਹੈ ਜਿੱਥੇ ਸਾਡੀਆਂ ਧੀਆਂ ਭੈਣਾਂ ਆਪਣੇ ਪੇਕੇ ਆਉਂਦੀਆਂ, ਆਪਣੇ ਪਰਿਵਾਰ ਨੂੰ ਮਿਲਦੀਆਂ, ਤੇ ਇਸੇ ਬਹਾਨੇ ਪੁਰਾਣੀ ਰੀਤ ਦਾ ਅਸੀਂ ਕਾਇਮ ਰੱਖ ਰਹੇ ਹਾਂ। ਪੀਂਘਾਂ ਝੂਟਦੀਆਂ, ਗਿੱਧਾ ਪਾਉਂਦੇ ਹੈ, ਸਾਰੇ ਆਪਣੇ ਮਨਪਸੰਦ ਦੀਆਂ ਚੀਜ਼ਾਂ ਪੇਕੇ ਆ ਕੇ ਖਾਂਦੀਆਂ ਨੇ, ਚੂੜੀਆਂ ਚੜਾਉਂਦੀਆਂ। ਇਸ ਕਰਕੇ ਮੈਂ ਇਲਾਕੇ ਦੇ ਸਾਰੀਆਂ ਬੀਬੀਆਂ ਭੈਣਾਂ ਨੂੰ ਚਾਅ ਜਿਹੜੇ ਸਹੁਰਿਆਂ 'ਚ ਨਹੀਂ ਪੂਰੇ ਹੁੰਦੇ, ਪੀਂਘਾਂ ਝੂਟਣੀਆਂ, ਨੱਚਣਾ, ਗਾਉਣਾ, ਆਪਣੇ ਮਨਪਸੰਦ ਦੀਆਂ ਖੀਰ ਪੂੜੇ ਖਾਣੇ, ਉਹ ਸਾਰਾ ਆਹ ਸਾਡਾ ਮਹੀਨਾ ਹੁੰਦਾ ਹੈ। ਇਸ ਕਰਕੇ ਇਸ ਮਹੀਨੇ ਦੀਆਂ ਮੈਂ ਆਪਣੀਆਂ ਭੈਣਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਆਰਗੇਨਾਈਜ਼ਰਸ ਨੂੰ ਵੀ ਬਹੁਤ ਬਹੁਤ ਮੁਬਾਰਕ, ਜਿਨ੍ਹਾਂ ਨੇ ਇੰਨਾ ਸੋਹਣਾ ਅੱਜ ਸਾਦਕ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਮੈਨੂੰ ਇੱਥੇ ਬੁਲਾ ਕੇ ਮੈਨੂੰ ਵੀ ਬਹੁਤ ਹੀ ਮਾਣ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। Happy Teej once again.
ਹਾਂਜੀ ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਤੀਆਂ ਦਾ ਮੇਲਾ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਸਮੁੱਚੀ ਪ੍ਰੈਸ ਐਸੋਸੀਏਸ਼ਨ ਵੱਲੋਂ ਤੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਸਾਦਿਕ ਵਿਖੇ ਤੇ ਬਹੁਤ ਉਤਸ਼ਾਹ ਨਾਲ ਧੀਆਂ ਭੈਣਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ। ਛੋਟੇ ਛੋਟੇ ਨੰਨੇ ਨੰਨੇ ਬੱਚਿਆਂ ਨੇ ਤੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ ਤੇ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ ਆ, ਸਾਡੇ ਚੀਫ ਗੈਸਟ ਆਏ ਆ, ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ thank you, ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਸਾਡੇ ਕੋਲੇ ਪਹੁੰਚਿਆ। ਤੇ ਆਉਂਦੇ ਸਾਲ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਹੀ ਵਧੀਆ ਹੋਰ ਤਰੀਕੇ ਨਾਲ, ਵਧੀਆ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਈਏ। Thank you.